ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਐਲ ਮੁਰਗਨ ਨੇ ਪੰਜਾਬ ਦੌਰੇ ਦੌਰਾਨ ਜਲੰਧਰ ਵਿੱਚ ਵਕਫਾ ਖ ਸਮਾਗਮਾਂ 'ਚ ਹਿੱਸਾ ਲਿਆ ਭਾਰਤ ਗੌਰਵ ਸੰਸਥਾ ਵੱਲੋਂ ਸੰਵਿਧਾਨ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮrao ਅੰਬੇਦਕਰ ਜੀ ਦੇ ਮਹਾਪ੍ਰੀਨਿਰਵਾਣ ਦਿਵਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਉਨ੍ਹਾਂ ਬਾਬਾ ਸਾਹਿਬ ਦੇ ਰਾਸ਼ਟਰ ਨਿਰਮਾਣ 'ਚ ਪਾਏ ਗਏ ਯੋਗਦਾਨ ਨੂੰ ਯਾਦ ਕੀਤਾ ਮਾ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਨੇ ਗਾਣ ਕਰਦੇ ਇਸ ਦੇਸ਼ ਦਾ కన్య గౌరవ లేనేస్టిూషన్ డే ఓవర్ ఇయర్ ప్రైమ్ శ్రీ నరేంద్ర మోదీ జీ సెలింగ్ అపార్ట్ ఫ్రోమ్ దట్ ఫైవ్ ప్లేసెస్ విచ్ రిలేటెడ్ అంబేద్కర్స్ లాం ఫైవ్ దేట్ ఫైవ్ ఆర్ వేర్ ఐడెంటీఫైడ్ దట్ టైండ్ ఫిఫ్టీన్ బై వన్ ట్వంటీ ఫిఫ్త్ ఇయర్ ఆఫ్ అంబేద్కర్స్ బర్త్ అనివర్సరి సెలిబ్రేటెడ్ దా जय समला जी जी वासने यूनियन मिनिस्टर दैट टाइम दिस फाइव प्लेसेस आर वेयर आइडेंटिफाइड एंड द प्लेसेस आर डेवलप्ड एंड दैट प्लेसेस आर Declared as a panchayat so that all the now the people are the pura desh uh, udar ja ke mil ke Ambedkar's contribution this desh ke liye kya hai Ambedkar um, how he lived and his sacrifice entire life to the downtrodden people's uplift ਇਸ ਮੌਕੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਨੀ ਸ਼ਰਮਾ ਸਣੇ ਭਾਜਪਾ ਦੀ ਸੂਬਾ ਇਕਾਈ ਦੇ ਕਈ ਸੀਨੀਅਰ ਆਗੂ ਅਤੇ ਕਈ ਉੱਗੀਆਂ ਸ਼ਖਸੀਅਤਾਂ ਹਾਜ਼ਰ ਸਨ ਕੇਂਦਰੀ ਰਾਜ ਮੰਤਰੀ ਦਾ ਜਲੰਧਰ ਪੁੱਜਣ ਤੇ ਭਾਜਪਾ ਆਗੂਆਂ ਵੱਲੋਂ ਸਵਾਗਤ ਕੀਤਾ ਗਿਆ ਇਸ ਤੋਂ ਪਹਿਲਾਂ ਰਾਜਪントਰੀ ਦਾ ਅੰਮ੍ਰਿਤਸਰ ਪੁੱਜਣ ਤੇ ਸ੍ਰੀ ਗੁਰੂ ਰਾਮਦਾਸ ਕੁਮਾਂਤਰੀ ਹਵਾਈ ਅੱਡੇ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਭਾਜਪਾ ਆਗੂਆਂ ਵੱਲੋਂ ਸਵਾਗਤ ਕੀਤਾ ਗਿਆ।